ਅੱਜ ਲੰਘ ਲੈ ਲਓ, ਲੈ ਲਓ, ਕੋਈ
ਆਜੋ ਮਾਤਾ ਨੂੰ ਇੱਧਰ ਲੈ ਆਓ ਥੋੜ੍ਹਾ। ਬੈਠ ਜਾਓ ਉੱਥੇ ਹੀ, ਬੈਠ ਜਾਓ ਉੱਥੇ ਹੀ, ਬੈਠ ਜਾਓ।
ਇੱਧਰ ਨੂੰ ਕਰ, ਇਹਨੂੰ ਕਰ, ਹੌਲੀ ਜਿਹੀ ਕੋਲ, ਸ਼ਾਬਾਸ਼।
ਕੋਈ ਗੱਲ ਨੀ। ਆ ਜਾਓ ਅੱਗੇ ਆਓ। ਠੀਕ, ਇੱਧਰ ਆ ਜਾਓ, ਇੱਧਰ ਆ ਜਾਓ, ਅੱਗੇ ਨੂੰ ਆਓ, ਅੱਗੇ ਨੂੰ, ਅੱਗੇ ਨੂੰ। ਚਲੋ, ਇੱਥੇ ਰੱਖਣਾ ਬਸ, ਹੁਣ ਹਿੱਲਣਾ ਨਹੀਂ। ਖੋਲੋ ਮਾਤਾ ਜੀ, ਖੋਲੋ, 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 ਅੱਖਾਂ ਉੱਪਰ ਦੇਖੋ। ਉਹ ਮਾਤਾ ਅੱਖਾਂ ਖਾ ਗਈ। ਖੋਲੋ, ਮੱਥਾ ਨਾਲ ਲਗਾਓ ਬੇਟਾ, ਪਿੱਛੇ ਨਾ ਜਾਓ। ਖੋਲੋ, ਖੋਲੋ। ਭਾਜੀ, ਦਿਖਾਇਆ ਨਹੀਂ ਕਿਤੇ ਇਹਨਾਂ ਨੇ, ਜ਼ਖਮ ਕਰ ਲਿਆ, ਮ- ਖਾਰਿਸ਼ ਉਹ ਕਰਦੇ ਆ।
ਜੀ।
ਪਿੱਛੇ ਹੋ ਜਾਓ।
ਆਰਾਮ ਨਾਲ ਬੈਠ।
ਪਾਣੀ ਵੀ ਨਿਕਲਦਾ, ਰੜਕ ਪੈਂਦੀ, ਮਲਦੇ ਰਹਿੰਦੇ ਹੋ ਤੁਸੀਂ। ਪੁੱਛੋ ਮਾੜਾ ਜਿਹਾ।
ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਤਾਈ?
ਹਾਂਜੀ।
ਰੜਕ ਕਿੰਨੀ ਕੁ ਪੈਂਦੀ ਆ?
ਵਾਹਵਾ ਪੈਂਦੀ ਆ ਪੁੱਤ।
ਅੱਖਾਂ ਮਲਦੀ ਰਹਿੰਦੀ ਆ ਰੋਜ਼ਾਨਾ?
ਹਾਂ।
ਜਲਨ ਨਹੀਂ ਹੁੰਦੀ? ਸਾੜ ਪੈਂਦਾ ਅੱਖਾਂ ਦੇ ਵਿੱਚ?
ਹਾਂਜੀ।
ਦੇਖੋ ਭਾਜੀ, ਇਹਨਾਂ ਨੂੰ ਇੱਕ ਤਾਂ ਜਲਣ ਪੈਂਦੀ ਆ, ਰੜਕ ਪੈਂਦੀ ਆ ਤੇ ਖਾਰਿਸ਼ ਹੁੰਦੀ ਆ ਤੇ ਜ਼ਖਮ ਹੋਏ ਆ ਤੇ ਮੋਤੀਆ ਵੀ ਆ।
ਠੀਕ ਹੈ।
ਪਹਿਲਾਂ ਬਾਕੀ ਸਾਰਾ ਕੁਝ ਸੈੱਟ ਕਰਨਾ ਪੈਣਾ, ਫਿਰ ਬਾਅਦ ਚੋਂ ਆਪਾਂ ਦੂਸਰੇ ਰਸਤੇ ਤੇ ਆਵਾਂਗੇ।
ਠੀਕ ਹੈ।
ਠੀਕ ਹੈ ਨਾ? ਤੁਸੀਂ ਕੀ ਲੱਗਦੇ ਹੋ?
ਮੈਂ ਗੁਆਂਢੀ ਹਾਂ ਜੀ, ਮੈਂ ਤਾਂ ਵੈਸੇ ਲੈ ਕੇ ਆਇਆ ਜੀ ਇਹਨਾਂ ਨੂੰ, ਨਾਲ ਲੈ ਕੇ ਆਏ।
ਅੱਛਾ, ਤੁਸੀਂ ਨਾਲ ਲੈ ਕੇ ਆਏ ਆ?
ਇਹ ਤੇ ਇੱਕ ਮਾਤਾ ਜੀ ਆ।
ਇਹ ਬਹੁਤ ਵੱਡਾ ਪੁੰਨ ਦਾ ਕੰਮ ਆ।
ਇਹ ਇੱਕ ਇਹਨਾਂ ਦਾ ਬੇਟਾ ਵਿਚਾਰਾ ਕਿ ਇਹਨਾਂ ਦਾ ਉਹ ਐਕਸਪਾਇਰ ਹੋ ਗਿਆ ਸੀ।
ਜਿਉਂ ਸੀ ਉਹ ਵੀ ਭੱਜ ਗਈ, ਮੁੰਡਾ ਮਰ ਗਿਆ, ਇਹਨੂੰ ਲਿਆਂਦਾ ਨਾਲ।
ਆਹ ਬਾਈ ਇਹਨਾਂ ਦਾ ਹਸਬੈਂਡ ਵੀ ਐਕਸਪਾਇਰ ਹੋ ਗਿਆ ਤੇ ਵੱਡਾ ਬੇਟਾ ਉਹ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜੋ ਮਾਹੌਲ ਚੱਲਦਾ ਪਿਆ ਵਾ, ਉਹਨਾਂ 'ਚ ਰੁੱਝਿਆ ਪਿਆ ਵਾ। ਬਸ ਇਹ ਮਾਤਾ ਮੈਨੂੰ ਕਹਿਣ ਲੱਗੀ ਸੀ ਕੱਲ੍ਹ।
ਅੱਛਾ, ਨਸ਼ੇ ਕਰਦਾ?
ਹਾਂਜੀ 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 ਹਾਂਜੀ।
ਨਸ਼ੇ ਨੁਸ਼ੇ ਤੇ ਇੱਕ ਬੇਟਾ ਪੂਰਾ ਹੋ ਗਿਆ।
ਇੱਕ ਬੇਟਾ ਐਕਸਪਾਇਰ ਹੋ ਗਿਆ, ਫਾ ਇਹਨਾਂ ਦਾ ਹਸਬੈਂਡ ਵੀ ਹਸਬੈਂਡ ਵੀ ਐਕਸਪਾਇਰ ਹੋ ਗਏ ਇਹਨਾਂ ਦੇ, ਤੇ ਸਾਡੇ ਗੁਆਂਢੀ ਆ ਬਿਲਕੁਲ ਹੀ ਇਹ, ਤੇ ਇਹੀ ਕਹਿੰਦੇ ਸੀ ਵੀ ਅੱਖਾਂ ਦਿਖਾ ਲਿਓ।
ਉਹ ਵੀ ਭੱਜ ਗਈ, ਉਹ ਵੀ ਭੱਜ।
ਬੜਾ ਪੁੰਨ ਦਾ ਕੰਮ ਕੀਤਾ ਵੀਰ ਤੂੰ, ਇਹ ਨਾਲ ਲੈ
ਪਰਮਾਤਮਾ ਸਭ ਦਾ ਭਲਾ ਕਰੇ ਜੀ ਇਹ ਤੇ।
ਵੱਡੀ ਉਮਰ ਹੋਵੇ,
ਦੋ ਜਣੇ ਲੈ ਕੇ ਆਏ।
ਹਾਂਜੀ, ਇੱਕ ਇਹ ਮਾਤਾ ਜੀ ਆ।
ਵੱਡੀ ਉਮਰ ਹੋਵੇ ਮੇਰੇ ਬੱਚਿਆਂ ਦੀ।
ਸੋ ਗੁਰੂ ਪਿਆਰਿਓ, ਆ ਸੇਵਾ ਵਾ ਜਿੱਦ ਕੋ ਜਿਸ ਤਰ੍ਹਾਂ ਦੀ ਵੀ ਹੋ ਸਕਦੀ ਆ, ਕੋਈ ਧਨ ਨਾ ਕਰੋ, ਕੋਈ ਤਨ ਨਾ ਕਰੋ, ਕੋਈ ਮਨ ਨਾ ਕਰੋ, ਤੇ ਆਪਾਂ ਸਾਰੇ ਰਲ ਮਿਲ ਕੇ, ਇਹ ਸਾਡੇ ਬਜ਼ੁਰਗ ਆ, ਹੁਣ ਮਾਤਾ ਕਿੰਨੀਆਂ ਅਸੀਸਾਂ ਦੋਵੇ ਵੀਰ ਨੂੰ ਵੀ ਤੇ ਆਪ ਜੀਆਂ ਨੂੰ ਵੀ, ਜਦੋਂ ਇਹਦੀਆਂ ਮਾਤਾ ਦੀਆਂ ਅੱਖਾਂ ਬਣ ਜਾਣਗੀਆਂ ਨਾ ਰਿਕਾਰਡ।
ਮਹਾਰਾਜ ਤੁਹਾਡੀ ਬੜੀ ਬੜੀ ਉਮਰ ਕਰੇ, ਬਾਬਾ ਬੁੱਢਾ ਤੇਰੀ ਵੱਡੀ ਉਮਰ ਕਰੇ, ਤੇਰੀ ਵੀ ਵੀਰਾ, ਸਾਰਿਆਂ ਦੀ ਮਹਾਰਾਜ ਬੜੀ ਬੜੀ ਉਮਰ ਕਰੇ।
ਹਾਂ, ਬਾਪੂ ਜੀ ਵੀ ਪੂਰੇ ਹੋ ਗਏ।
ਹਾਂਜੀ, ਬਾਪੂ ਜੀ ਪੂਰੇ ਹੋ ਗਏ, ਕਾਫੀ ਚਿਰ ਪਹਿਲਾਂ ਪੂਰੇ ਹੋ ਗਏ ਸੀ।
ਤੇ ਇਹਨਾਂ ਦਾ ਫਿਰ ਪ੍ਰਸ਼ਾਦਾ ਪਾਣੀ ਦਾ ਕਿੱਦਾਂ ਚੱਲਦਾ?
ਪ੍ਰਸ਼ਾਦਾ ਪਾਣੀ ਆਪ ਹੀ ਕਰਦੇ ਵਿਚਾਰੇ, ਆਪ ਹੀ ਕਰਦੇ।
ਅੱਛਾ, ਆਪ ਹੀ ਕਰਦੀ ਮਾਤਾ?
ਹਾਂਜੀ ਹਾਂਜੀ।
ਕਦੇ ਤਵੇ ਤਾਂ ਭੁੰਜੇ ਹੀ ਪੈ ਜਾਂਦੀ ਆ।
ਕਦੀ ਕੋਈ ਇਹ ਆ ਵੀ ਕਦੇ ਕਿਸੇ ਵੇਲੇ ਆਂਢ ਗੁਆਂਢ ਜਿਹੜਾ ਕੋਈ ਲਾਗੇ ਇਹਨਾਂ ਕੋਲ ਰਹਿੰਦਾ ਹੈਗਾ, ਸਾਡੇ ਤੋਂ ਤਕਰੀਬਨ ਹੈਗੇ ਆ ਵੀ ਕਾਫੀ ਦੂਰ ਦੂਸਰੀ ਸਾਈਡ ਸਾਡਾ ਪੈਂਦਾ ਵਾ, ਤੇ ਉਹ ਕਦੀ ਕੋਈ ਪਕਾ ਕੇ ਦੇ ਗਿਆ, ਕਦੀ ਕੋਈ, ਤੇ ਬਸ ਇਸ ਤਰ੍ਹਾਂ ਹੀ ਹੈ ਜੀ, ਜ਼ਿਆਦਾ ਕੁਛ ਨਹੀਂ।
ਇਸ ਉਮਰ ਵਿੱਚ ਆਪ ਹੀ ਸਭ ਕੁਝ ਕਰਨਾ ਪੈਂਦਾ ਤੇ ਗੁਰੂ ਪਿਆਰੇ ਬਹੁਤ ਜ਼ਰੂਰਤ ਆ ਇਹ- ਇਹੋ ਜਿਹੇ ਪਰਿਵਾਰਾਂ ਨੂੰ ਤੇ ਮਾਤਾ ਜੀ ਦੀਆਂ ਅੱਖਾਂ ਬੰਨਣ ਵਾਲੀਆਂ।
ਆਪਾਂ ਦਸ ਕੁ ਦਿਨ ਦਵਾਈ ਸਟਾਰਟ ਕਰਦਾ ਮੈਂ। ਜ਼ਖਮ ਹੋਏ ਪਏ ਆ, ਅੱਖਾਂ ਮਲਦੀ ਰਹੀ ਹੋਣੀ ਮਾਤਾ ਨੂੰ, ਦਿਖਦਾ ਨਹੀਂ ਹੈਗਾ, ਰੜਕ ਪੈਂਦੀ ਪਈ ਆ ਤੇ ਰੜਕ, ਖਾਰਿਸ਼, ਪਾਣੀ, ਜ਼ਖਮ ਇਹ ਸਾਰੇ ਠੀਕ ਕਰਕੇ ਫਿਰ ਆਪਾਂ ਉਹਨਾਂ ਦਾ ਸੋਚਾਂਗੇ ਕਿੱਧਰ ਜਾਣਾ ਆਪਾਂ, ਕਿੱਧਰ ਨਹੀਂ ਜਾਣਾ। ਤੇ ਮਾਤਾ ਨੂੰ ਦਿਖਦਾ ਵੀ ਘੱਟ ਹੈਗਾ ਆ, ਵਿਚਾਰੇ ਇਕੱਲੇ ਨੇ, ਬੜਾ ਦੁੱਖ ਹੋਇਆ ਸੁਣ ਕੇ। ਤੇ ਕੋਸ਼ਿਸ਼ ਇਹੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਠੀਕ ਕੀਤਾ ਜਾਵੇ, ਪਰਮਾਤਮਾ ਕਰੇਗਾ। ਆਪਾਂ ਚਲੋ ਦਵਾਈ ਦਿੰਦੇ ਹਾਂ ਤੇ ਜਲਦੀ ਤੋਂ ਜਲਦੀ ਠੀਕ ਹੋਵੇ ਤੇ ਸਾਨੂੰ ਖੁਸ਼ੀ ਹੋਏਗੀ।
ਮਾਤਾ ਜੀ, ਆਧਾਰ ਕਾਰਡ ਲੈ ਕੇ ਆਏ ਤੁਸੀਂ ਨਾਲ?
ਲੈ ਹਾਂਜੀ, ਲੈ।
ਹਾਂਜੀ।
ਆਧਾਰ ਕਾਰਡ ਹੈ। ਚਲੋ ਭਾਜੀ, ਇਹਦੀ ਕਾਪੀ ਮੈਨੂੰ ਦੇ ਕੇ ਜਾਇਓ ਆਧਾਰ ਕਾਰਡ ਦੀ, ਦੋਨਾਂ ਦੀ, ਮਾਤਾ ਜੀ ਦੀ, ਉਹਨਾਂ ਦੀ ਵੀ ਤੇ ਇਹਨਾਂ ਦੀ ਵੀ। ਤੇ ਇੱਕ ਫੋਨ ਨੰਬਰ ਜ਼ਰੂਰ ਲਿਖ ਦਿਓ ਤੇ ਤੁਹਾਡੇ ਨਾਲ ਕੰਟੈਕਟ ਕਰ ਸਕਾਂਗੇ ਅਸੀਂ।
ਮੇਰਾ ਦੇਖਣਾ ਵਾ, ਮੇਰਾ ਦੇਖ।
ਇਹ ਮਾਤਾ ਜੀ ਦੇ ਪਰਿਵਾਰ ਦਾ,
ਇਹ ਗੁਆਂਢੀ ਵੀ, ਇਹ ਦੂਸਰੀ ਸਾਈਡ ਤੋਂ ਆ, ਪਰ ਹੈ ਦੋਨਾਂ ਜਾਣੇ ਕਿ ਆਪਾਂ ਕਹਿ ਸਕਦੇ ਇੱਕ ਸਾਈਡ ਆ, ਉਹ ਦੂਸਰੀ ਸਾਈਡ ਆ।
ਉੱਪਰ ਦੇਖੋ, ਉੱਪਰ ਦੇਖੋ।
ਇਹਨਾਂ ਦਾ ਸਾਥ ਮਿਲ ਗਿਆ ਨਾ ਦੋਨਾਂ ਦਾ, ਬੀਬੀਆਂ ਦਾ।
ਇਹਨਾਂ ਦੇ ਪਰਿਵਾਰ ਚ ਕੌਣ ਕੌਣ?
ਇਹਨਾਂ ਦੇ ਪਰਿਵਾਰ ਹੈਗੇ ਮੈਂਬਰ ਸਾਰੇ ਹੈਗੇ ਤੱਕ।
ਸਾਰੇ ਹੈ।
ਠੀਕ ਹੈ, ਇੱਕ ਅੱਖ 'ਚ ਮੋਤੀਆ ਜ਼ਿਆਦਾ ਆ। ਠੀਕ ਹੈ ਜੀ, ਮੈਂ ਇਹਨਾਂ ਦੀ ਵੀ ਦਵਾਈ ਲਿਖੀ ਹੈ ਤੇ ਮੈਨੂੰ ਇਹਨਾਂ ਨੂੰ ਫਿਰ ਲੈ ਕੇ ਆਉਣਾ, ਠੀਕ ਹੈ, ਨਾਲ ਤੇ ਉਹਨਾਂ ਨੂੰ ਦਸ ਦਿਨਾਂ ਬਾਅਦ ਲੈ ਆਉਣਾ, ਠੀਕ ਹੈ। ਇਹਨਾਂ ਦਾ ਭਾਈ ਇੱਕ ਅੱਖ ਦਾ ਮੋ- ਮੋਤੀਆ ਦਾ ਆਪਰੇਸ਼ਨ ਹੋਇਆ ਉਹ ਸਹੀ ਹੋਇਆ। ਇੱਕ ਅੱਖ ਦਾ ਮੋਤੀਆ ਕਾਫੀ ਜ਼ਿਆਦਾ ਆ, ਮੋਤੀਆ ਪੱਕਿਆ ਪਿਆ ਆ ਔਰ ਅੱਖ ਦਾ ਪ੍ਰੈਸ਼ਰ ਵੀ ਕਾਫੀ ਜ਼ਿਆਦਾ। ਅੱਖ ਹੀ ਦੱਸਦੀ ਪਈ ਹੈ ਕਿ ਮੈਂ ਕਾਫੀ ਜ਼ਿਆਦਾ ਮਤਲਬ ਟਾਈਮ ਮੋਤੀਏ ਨੇ ਰਹਿ ਚੁੱਕਾ ਹੈ, ਖਰਾਬੀ ਪੈ ਚੁੱਕੀ ਆ, ਦਰਦ ਵੀ ਕਰਦੀ ਆ।
ਪੁੱਤ ਮੇਰਾ ਆਂਦਾ ਗੁੱਤੋਂ ਫੜ ਕੇ ਬਾਹਰ ਕੱਢ ਦੂੰਗਾ।
ਕੀ ਆਂਦਾ ਸੀਗਾ? ਕਿਉਂ?
ਆਨਾ ਕੱਪੜੇ ਸੀ ਤੇ ਮੈਂ ਕਿਹਾ ਧੋ ਲੈਣੀ ਆ, ਸਾਫ਼ ਕਰ ਲੈ। ਆਂਦਾ ਧੋਣ ਡੈ ਪਈ ਆ। ਇਸੇ ਗੱਲ ਤੋਂ ਬਹੁਤ ਉਂਤਰਾ ਪੁੱਤ ਆ। ਇੱਕ ਉਹ ਸ਼ਦਾਈ ਆ, ਉਹ ਦੁਕਾਨ ਤੇ ਰਹਿੰਦਾ ਕਿਸੇ ਦੀ ਤੇ। ਪੋਤਾ ਵਾ ਪੋਤਾ।
ਅੱਛਾ, ਪੋਤਾ।
ਆ ਇੱਕ ਇੱਕੋ ਵਿਆਹਿਆ ਸੀ ਤੇ ਬਹੁਤੀ ਭੱਜ ਗਈ ਆ, ਮੁੰਡੇ ਇੱਥੇ ਛੱਡ ਗਈ ਦੋ।
ਵਿਆਹੇ ਨੇ ਬੀਬੀ? ਕੋਈ ਨਹੀਂ ਬੇਬੇ, ਫਿਕਰ ਨਾ ਕਰ ਤੂੰ, ਇਹ ਤੇ ਕਦੀ ਵੀ ਲੋੜ ਹੋਵੇ ਤੁਸੀਂ ਜ਼ਰੂਰ ਦੱਸਣਾ ਤੇ ਇਹ ਵੀਰ ਨੂੰ ਨਾਲ ਲੈ ਕੇ ਆ ਜਾਣਾ, ਮੈਂ ਇੱਥੇ ਹੀ ਹੁਣਾ।
ਚੰਗਾ, ਵੱਡੀ ਉਮਰ ਹੋਵੇ, ਵੱਡੀ ਉਮਰ ਹੋਵੇ ਤੇਰੀ, ਬਾਬਾ ਬੁੱਢਾ ਵੱਡੀ ਉਮਰ ਕਰੇ ਮੇਰੇ ਬੱਚੇ ਦੀ।
ਦਾਰੂ ਦੇਤੇ ਆ ਡਾਕਟਰ ਨੇ, ਫਿਰ ਥੋੜਾ ਠੀਕ ਹੋ ਜਾਂਦੀ ਹੈ ਨਾ ਅੱਖਾਂ, ਫਿਰ ਆਪਰੇਟ ਕਰਾਂਗੇ, ਲੈਂਜ ਪਾ ਦਿਆਂਗੇ ਫਿਰ।
ਚੰਗਾ, ਠੀਕ ਆ ਮਾਰ।
ਠੀਕ ਆ।
ਇੱਧਰ ਦੇਖੋ ਮੇਰੇ ਕੰਨ ਨਾਲ ਬਾਬਾ ਜੀ, ਦੱਸੋ ਕੀ ਮੁਸ਼ਕਿਲ ਆ ਰਹੀ ਆ?
ਇਹ ਇਹ ਅੱਖ ਚੋਂ ਨਹੀਂ ਦੀਦਾ, ਇਹ ਚੁੱਪ ਜ਼ਿਆਦਾ।
ਹਾਂ, ਤੇ ਦਿਖਾਇਆ ਨਹੀਂ ਕਦੇ?
ਹਾਂਜੀ, ਨਹੀਂ ਦਿਖਾਇਆ ਨਹੀਂ ਕਦੇ।
ਦਿਖਾਇਆ ਨਹੀਂ ਕਦੇ? ਕਿਉਂ ਅੰਕਲ?
ਦਾਰੂ ਦੂਰੂ ਇਤਨਾ ਪਾਈ ਜਾਂਦੇ ਰਹੇ ਆ ਤੇ ਮੈਨੂੰ ਨਹੀਂ ਦਿਖਾਇਆ।
ਪੰਜ ਸਾਹਿਬ।
ਹਾਂਜੀ, ਅਖੰਡ ਪਾਠ, ਹਾਂਜੀ।
ਕਿੱਥੋਂ ਆਏ ਹੋ, ਕਿਹੜੇ ਪਿੰਡ ਚੋਂ?
ਨੂਰ ਦੀ ਪਿੰਡ, ਕਿਲਾ ਕਵੀ ਸੰਤੋਖ ਸਿੰਘ ਨੂਰ ਦੀ।
ਅੰਕਲ, ਮੈਂ ਦਵਾਈ ਲਿਖੀ ਹੈ, ਠੀਕ ਹੈ?
ਅੱਛਾ ਜੀ।
ਤੇ ਦਵਾਈ ਪਾਉਣੀ ਸ਼ੁਰੂ ਕਰੋ, ਠੀਕ ਹੈ? ਪ੍ਰੈਸ਼ਰ ਦੀ ਦਵਾਈ ਸ਼ੁਰੂ ਕੀਤੀ ਹੈ ਮੈਂ ਤੁਹਾਡੀ।
ਠੀਕ ਹੈ ਜੀ।
ਤੇ ਮੈਨੂੰ ਤਿੰਨ ਹਫ਼ਤੇ, ਇੱਕ ਮਹੀਨੇ ਬਾਅਦ ਦਿਖਾਣਾ, ਤੁਸੀਂ ਦਿਖਾ ਦੇਣਾ।
ਅੱਛਾ, ਮੱਸਿਆ ਵਾਲੇ ਦਿਨ ਫਿਰ ਆਈਏ ਜੀ?
ਮੱਸੇ ਵਾਲੇ ਦਿਨ ਆਉਣਾ, ਮੱਸੇ ਵਾਲੇ ਦਿਨ ਆ ਜਾਓ, ਅੱਗੇ ਪਿੱਛੇ ਆਉਣਾ, ਅੱਗੇ ਪਿੱਛੇ ਆ ਜਾਓ, ਠੀਕ ਹੈ?
ਅੱਛਾ, ਅੱਗੇ ਪਿੱਛੇ।
ਵਾਰੀ ਉਹ ਪਿੰਡੋਂ ਦਵਾਈ ਲਈ, ਉਹਦੇ ਨਾਲ ਕੋ ਘੜੀ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਿਓ।
ਇੱਥੇ ਦੇਖੋ, ਹਿਲਾਓ ਹਿਲਾਓ। ਇਹ ਅੱਖ ਤਾਂ ਖਰਾਬ ਹੀ ਹੈ, ਇਹ ਪਤਲੀ ਪਤਲੀ ਸੀ ਇਹਦੀ।
ਹਾਂਜੀ।
ਅੱਛਾ, ਕੋਈ ਨਹੀਂ ਆਂਟੀ, ਮੈਂ ਦਵਾਈ ਲਿਖ ਦੇਣਾ, ਹੋ ਜਾਏਗਾ ਠੀਕ। ਦਰਦ ਤੇ ਨਹੀਂ ਕਰ ਰਹੀ? ਲਿਓ ਪਰਚੀ ਦਿਖਾਓ। ਪਰਚੀ।
ਦਰਦ ਕੱਲ ਤੇ ਬੜੀ ਕੀਤੀ।
ਕਰਨ।
ਪਰਚੀ ਤੇ।
ਕਰਨ, ਇਹਨਾਂ ਦੀ ਪਰਚੀ। ਮੁਸ਼ਕਿਲ ਕੀ ਆ ਰਹੀ ਹੈ?
ਮੁਸ਼ਕਲ ਮੇਰੀ ਨਾ ਨੇੜੇ ਵਾਲੀ ਨਿਗਾਹ ਬਿਲਕੁਲ ਨਹੀਂ ਹੈਗੀ, ਧੁੰਦਲਾ ਧੁੰਦਲਾ ਸਾਰਾ ਕੁਝ ਦਿਖਦਾ ਵਾ, ਕੁਛ ਨਹੀਂ ਦਿਖਦਾ ਲਾਗੇ ਵਾਲਾ, ਤੇ ਥੋੜਾ ਦੂਰ ਕਰਕੇ ਵੇਖੀਏ ਤੇ ਫਿਰ ਸਭ ਕੁਝ ਦਿਖਦਾ ਉਸ ਤਰ੍ਹਾਂ।
ਮੈਂ ਦਵਾਈ ਲਿਖੀ ਹੈ, ਦਵਾਈ ਲਿਆ ਕੇ ਇੱਧਰਲੇ ਕਮਰੇ ਸਮਝ ਲੈਣਾ ਆ। ਦਸ ਮਿੰਟਾਂ ਬਾਅਦ ਕਮਰਾ ਖੋਲ੍ਹਣਾ, ਇੱਥੋਂ ਨੇੜੇ ਦੀ ਐਨਕ ਦਾ ਪਤਾ ਕਰ ਲੈਣਾ, ਠੀਕ ਹੈ ਜੀ?
ਠੀਕ।
ਬਾਕੀ ਸਭ ਠੀਕ ਹੈਗਾ, ਠੀਕ ਹੈ। ਹਲੋ ਆ ਜਾਓ। ਬੈਠੋ। ਇੱਥੇ ਰੱਖੋ ਤੁਹਾਡੀ, ਮੇਰੇ ਵੱਲ ਦੇਖੋ। ਆਹ ਦਵਾਈਆਂ ਲੈ ਆਓ।
ਹਰਬੰਸ ਸਿੰਘ ਘਰ ਆ ਜਾਣਾ। ਕੁਲਵੰਤ ਕੌਰ, ਕੁਲਵੰਤ ਕੌਰ, ਹਰਬੰਸ ਸਿੰਘ, ਸੋਹਣ ਸਿੰਘ।
ਆਰਾਮ ਦੀ ਹੈ।
ਜਿੱਦਾਂ ਬਸ।
ਬਸ ਠੀਕ ਹੋ ਜਾਣਾ।
ਕੁਲਵੰਤ ਸਿੰਘ, ਹਰਬੰਸ ਸਿੰਘ।
ਆ ਲੈ ਆਓ ਭਾਈ, ਰੋਟੀ ਰੱਖ ਲਓ ਕੋਈ। ਸਾਹਮਣੇ ਦੇਖੀਗਾ ਮੇਰੇ ਮੇਰੇ ਵੱਲ ਦੇਖੋ।
ਬਾਕੀ ਸਾਰੇ ਜਣੇ ਬਹਿ ਜਾਓ, ਆਵਾਜ਼ ਮਾਰ ਮੈਂ ਕਿਹਾ ਤੁਹਾਡੀ ਹਰ ਕਦੇ ਮਗਰ ਲੱਗ ਜਾਓ।
ਦੱਸੋ, ਮੁਸ਼ਕਿਲ ਕੀ ਆ ਰਹੀ ਹੈ?
ਇੱਧਰਲੀ ਅੱਖ 'ਚ ਨਹੀਂ ਦਿਖਦਾ, ਘੱਟ ਦੀ।
ਆਂਟੀ, ਲਾਈਨ 'ਚ ਲੱਗੋ, ਮੇਰੀ ਵੀ ਸੁਣ ਲਓ। ਆਂਟੀ, ਇੱਧਰ ਲਾਈਨ 'ਚ ਲੱਗੋ, ਮੇਰੀ ਵੀ ਸੁਣ ਲਓ।
ਤੁਹਾਡਾ ਨਾ ਮੋਤੀਆ ਆ ਰਿਹਾ ਹੈ।
ਮੋਤੀਆ ਨਾ ਜ਼ਿਆਦਾ।
ਸਾਰੇ ਜਾਣੇ ਬਹਿ ਜਾਓ।
ਇਹ ਪਹਿਲੀ ਇੱਧਰਲੀ ਬਣੀ ਆ।
ਮੈਂ ਨਾ ਦਵਾਈ ਲਿਖ ਕੇ ਦਿੰਦਾ, ਠੀਕ ਹੈ? ਦਵਾਈ ਪਾਉਣੀ ਸ਼ੁਰੂ ਕਰੋ।
ਅੱਛਾ ਜੀ।
ਬਾਕੀ ਬਹਿ ਜਾਓ ਸਾਰੇ ਜਾਣੇ। ਆਂਟੀ, ਲਾਈਨ ਸਿੱਧੀ ਕਰਕੇ ਲਾਓ। ਜਗਵੰਤ ਕੌਰ।
ਥੋੜੀ ਰੱਖੋ, ਥੋੜੀ ਥੱਲੇ। ਖੋਲੋ ਅੱਖਾਂ, ਮੇਰੇ ਵੱਲ ਦੇਖੋ, ਸਾਹਮਣੇ ਦੇਖੋ।
ਪਿੱਛੇ ਲਾਈਨ 'ਚ ਲੱਗੋ।
ਸਾਹਮਣੇ ਦੇਖੋ ਮੇਰੇ ਵੱਲ। ਦੱਸੋ, ਮੁਸ਼ਕਿਲ ਕੀ ਆ ਰਹੀ ਹੈ?
ਅੱਖ ਤਾਂ ਜੀ ਚਿੱਟਾ ਪਾਉਂਦੀ ਹੈ ਪ੍ਰਸ਼ਨ ਦਾ।
ਕਿਹੜੀ ਅੱਖ ਦਾ?
ਐ ਦਾ।
ਇਹ ਤਾਂ ਬਣੀ ਹੋਈ ਆ।
ਦਵਿੰਦਰ ਕੌਰ।
ਨਹੀਂ, ਇਹ ਚ ਮੋਤੀਆ ਇੰਨਾ ਹੈ ਨਹੀਂਗਾ। ਮੋਤੀਆ ਹੋਣਾ, ਉਹਦਾ ਆਪਰੇਸ਼ਨ ਕਰਾ ਲਿਆ ਇਹਨਾਂ ਨੇ ਸੱਜੀ ਅੱਖ ਦਾ, ਉਹ ਬਣੀ ਹੋਈ ਆ।
ਰਾਜਵੀਰ ਕੌਰ, ਮਨਪ੍ਰੀਤ ਕੌਰ।
ਹੁਣ ਆਂਦੇ ਦਿਸਦਾ ਨਹੀਂ ਇਸ ਅੱਖੋਂ ਵੀ।
ਇਹਦਾ ਹੋਇਆ ਜੀ।
ਹਾਂ, ਵਧੀਆ ਬਣੀ ਅੰਕਲ ਜੀ।
ਬਹੁਤ ਸੋਹਣੀ।
ਇਹ ਆਪਣੇ ਕੋਲ ਹੀ ਬਣੀ ਆ।
ਹਾਂਜੀ ਹਾਂਜੀ।
ਹਰਬੰਸ ਕੌਰ।
ਕੋਈ ਗੱਲ ਨਹੀਂ।
ਕਰੋ ਕਿਰਪਾ ਇੱਥੇ ਹੁਣ।
ਨਹੀਂ ਆਂਟੀ, ਪਹਿਲਾਂ ਹਾਏ ਦਵਾਈਆਂ ਪਾਉਣੀਆਂ, ਇੱਦਾਂ ਥੋੜ੍ਹੀ ਕਿ ਆਪਾਂ ਨਾਲ ਦੇ।
ਆਹ ਦਵਾਈ ਆਪਣੇ ਕੋਲ ਹੈਗੀ, ਵੇਖੋ ਹਾਂ।
ਤੇ ਪੜ੍ਹਨ ਲਿਖਣ ਦਾ ਕੰਮ ਕਰਦੇ ਹਾਂ?
ਨਾ ਨਾ, ਕੋਈ ਨਹੀਂ, ਕਿੱਥੇ ਭਲਾ ਹੁੰਦੇ ਹੁੰਦੇ ਮਾਪੇ।
ਹੁਣ ਉਸ ਟਾਈਮ ਰਿਵਾਜ ਨਹੀਂ ਸੀਗਾ ਆਂਟੀ।
ਹਾਂ।
ਬਾਕੀ ਜਿਹੜਾ ਪਾਣੀ ਵਗਦਾ, ਉਹਦੇ ਲਈ ਮੈਂ ਦਵਾਈ ਲਿਖੀ ਆ। ਇਹ ਦਵਾਈ ਤੁਸੀਂ ਲੈ ਆਓ, ਨਾਲ ਦੇ ਕਮਰੇ। ਮੱਥਾ ਨਾਲ ਲਗਾਓ।
ਮੰਨਾ ਸਿੰਘ।
ਕੋਈ ਗੱਲ ਨਹੀਂ, ਮੈਂ ਦੇਖ ਲਾਂਗਾ। ਮੇਰੇ ਵੱਲ ਦੇਖੋ, ਅੱਖਾਂ ਤੁਹਾਡੀਆਂ ਠੀਕ ਆ?
ਜਸਵੰਤ ਸਿੰਘ।
ਠੀਕ ਹੈ। ਆ ਨਾਲ ਦਾ ਕਮਰਾ ਖੁੱਲੇਗਾ, ਇੱਥੋਂ ਨੇੜੇ ਦੀ ਐਨਕ ਪਤਾ ਕਰ ਲੈਣਾ, ਠੀਕ ਹੈ ਜੀ?
ਹਾਂਜੀ।
ਬਾਕੀ ਠੀਕ ਹੈਗਾ, ਠੀਕ ਹੈ। ਇੱਕ ਮੈਂ ਦਵਾਈ ਲਿਖੀ ਹੈ, ਦਵਾਈ ਪਾਉਣੀ ਅੱਖਾਂ ਸਾਫ਼ ਰੱਖਣ ਲਈ, ਠੀਕ ਹੈ ਜੀ?
ਹਾਂਜੀ।
ਤੇ ਐਨਕ ਨਹੀਂ ਲਗਾਉਂਦੇ ਤੁਸੀਂ ਨੇੜੇ ਦੀ?
ਹਾਂਜੀ, ਨਹੀਂ ਲਗਾਈ ਨਹੀਂ।
ਜੋਗਿੰਦਰ ਕੌਰ।
ਕਈ ਵਾਰ ਅੱਖਾਂ ਲਾਲ ਕਾਫੀ ਹੁੰਦੀ ਵਾ।
ਖਾਰਿਸ਼ ਕਿੰਨੀ ਕੁ ਹੁੰਦੀ ਆ? ਕਾਫੀ ਹੁੰਦੀ ਆ।
ਜੋਗਿੰਦਰ ਕੌਰ।
ਕਿੰਨੇ ਕੁ ਦਿਨ ਹੋ ਗਏ ਹੋਣ ਦੀ ਨੂੰ?
ਕਾਫੀ ਚਿਰ, ਕਦੀ ਹਟ ਜਾਂਦੀ, ਕਦੀ ਹੋਣ ਲੱਗ ਪੈਂਦੀ।
ਮੈਂ ਦਵਾਈਆਂ ਲਿਖੀਆਂ, ਠੀਕ ਹੈ। ਇਹ ਦਵਾਈਆਂ ਪਾਉਣੀਆਂ, ਖਾਰਿਸ਼ ਹੋ ਜਾਏਗੀ ਠੀਕ ਤੁਹਾਡੀ। ਤੇ ਅੱਖ ਨੂੰ ਖਾਰਿਸ਼ ਨਹੀਂ ਕਰਨੀ, ਠੀਕ ਹੈ ਜੀ?
ਹਾਂਜੀ।
ਤੇ ਨੇੜੇ ਦੀ ਕਮਰਾ ਖੁੱਲੇਗਾ, ਇੱਥੋਂ ਐਨਕ ਦਾ ਪਤਾ ਕਰ ਲੈਣਾ, ਠੀਕ ਹੈ? ਇਹਨਾਂ ਨੂੰ ਮੁਸ਼ਕਿਲ ਕੀ ਆ ਰਹੀ ਹੈ? ਐਨਕ ਲਗਾਉਣੀ?
ਅੱਖ ਦੇ ਵਿੱਚੋਂ ਪਾਣੀ ਬਹੁਤ, ਹਾਂਜੀ।
ਹੋਰ?
ਬਸ ਅੱਖਾਂ 'ਚ ਪਾਣੀ ਆਈ ਜਾਂਦਾ।
ਕਦੇ ਕਦੇ ਆਉਂਦਾ ਕਿ ਆਉਂਦਾ ਹੀ ਰਹਿੰਦਾ?
ਨਹੀਂ, ਇੱਦਾਂ ਜਦੋਂ ਸਕੂਟਰੀ ਤੇ ਡਰਾਈਵਿੰਗ ਕਰੀਦੀ, ਮੁੜ ਕੇ ਆ ਹੀ ਜਾਂਦਾ, ਫਿਰ ਰੁਕਦਾ ਹੀ ਨਹੀਂਗਾ।
ਹਾਂਜੀ ਅੰਕਲ ਜੀ, ਮੋਤੀਆ ਆ ਰਿਹਾ ਤੁਹਾਡੇ, ਦਿਖਾਇਆ ਨਹੀਂ ਕਿਤੇ?
ਪੁੰਨਣ ਸਿੰਘ।
ਵਿਖਾਇਆ ਨਹੀਂ ਹੈ।
ਕਿਉਂ?
ਪੁੰਨਣ ਸਿੰਘ।
ਮੇਰਾ ਮੋਟਰਸਾਈਕਲ ਹੀ ਮਾਰ ਗਿਆ, ਮੈਂ ਮੇਰਾ ਸਹੀ ਪਹਿਲੇ ਮੋਟਰਸਾਈਕਲ ਮਾਰ ਗਿਆ ਸੀ।
ਤੇ ਰਹਿਣ ਵਾਲੇ ਕਿੱਥੋਂ ਤੁਸੀਂ?
ਮਾਲ ਚੱਕ।
ਅੰਕਲ, ਦਿਖਾਉਣਾ ਚਾਹੀਦਾ ਜੀ ਤੁਹਾਨੂੰ ਹੈ। ਇਹ ਕਿੱਥੇ ਆ ਮਾਲ ਚੱਕਾ?
ਬਾਠਾਂ ਦੇ ਬਾਠ ਦੇ ਖਡੂਰ ਸਾਹਿਬ, ਖਡੂਰ ਸਾਹਿਬ ਰੋਡ ਤੇ।
ਮੈਂ ਦਵਾਈ ਸ਼ੁਰੂ ਕੀਤੀ ਹੈ ਬਾਬਾ ਜੀ, ਇਹ ਦਵਾਈ ਪਾਉਣੀ ਹੈ ਤੁਸੀਂ, ਠੀਕ ਹੈ? ਤੇ ਦਵਾਈਆਂ ਲਿਆ ਕੇ ਨਾਲ ਦੇ ਕਮਰੇ ਸਾਹਮਣੇ ਨਾ ਇੱਕ ਮਹੀਨੇ ਦਿਖਾਉਣਾ ਬਾਅਦ ਮੈਨੂੰ, ਠੀਕ ਹੈ? ਨਹੀਂ, ਹੋਰ ਕੋਈ ਨਾਮ ਦੇਖ ਕੇ ਬੁਲਾ ਕੇ ਪਾਓ ਨਾ।
ਵੀਰ ਸਿੰਘ।
ਖੋਲੋ, ਮੇਰੇ ਵੱਲ ਦੇਖੋ। ਇੱਕ ਅੱਖ ਦਾ ਆਪਰੇਸ਼ਨ ਹੋਇਆ ਆਂਟੀ, ਠੀਕ ਹੈ। ਮੁਸ਼ਕਿਲ ਕੀ ਆ ਰਹੀ?
ਮੁਸ਼ਕਿਲ ਕੋਈ ਨਹੀਂ ਆਉਂਦੀ, ਮਾੜਾ ਜਿਹਾ ਜੱਦੀ ਦਾ ਨਹੀਂ।
ਹਾਂ।
ਹਾਂਜੀ, ਹੋਰ ਕੁਛ ਨਹੀਂ ਹੁੰਦਾ।
ਇਹ ਚੋਂ ਦਿਖਦਾ ਨਹੀਂ ਹੈਗਾ?
ਇਹਦੇ ਵਿੱਚ ਨਹੀਂ ਦਿਸਦਾ। ਆਹ ਬਣਵਾਈ ਸੀ ਅੱਗੇ ਤੇ ਇਹਦੇ ਵਿੱਚ ਨਹੀਂ ਦਿਸਦਾ।
ਇਹਦਾ ਵੀ ਆਂਟੀ ਸੋਚਾਂਗੇ ਬਾਅਦ ਚੋਂ, ਠੀਕ ਹੈ? ਮੈਂ ਦਵਾਈ ਲਿਖੀ ਹੈ, ਦਵਾਈ ਪਾਉਣੀ ਸ਼ੁਰੂ ਕਰੋ।
ਹਾਂਜੀ।
ਠੀਕ ਹੈ ਜੀ। ਕਿੱਥੋਂ ਰਹਿਣ ਵਾਲੇ ਹੋ?
ਹਾਂਜੀ।
ਕਿੱਥੋਂ ਰਹਿਣ ਵਾਲੇ ਹੋ?
ਬਾਠਾਂ ਤੋਂ।
ਇਹ ਕਿੱਥੋਂ ਬਣਾਈ ਆ?
ਇਹ ਇੱਥੋਂ ਹੀ ਬਣਵਾਈ।
ਇੱਥੋਂ ਬਣਾਈ ਹੈ।
ਹਾਂਜੀ, ਇੱਥੋਂ।
ਇਹ ਤੁਹਾਡੇ ਲਾਗੇ ਨਹੀਂ ਕਿਤੇ?
ਇਹ ਵੀਰ ਜੀ ਲਾਵਾਰਸ ਹੈ, ਮੈਂ ਪੁੰਨ ਖੱਤੀ ਲੈ ਕੇ ਆਈ ਹਾਂ। ਤੋਂ ਦੀਦਾ ਨਹੀਂ ਹੈ।
ਤੁਹਾਡੇ ਨਾਲ ਹੀ ਰਹਿੰਦੇ, ਲਾਗੇ ਰਹਿੰਦੇ ਕਿਤੇ?
ਉਦਾਂ ਹੀ ਲੱਗ ਰਹੇ। ਮੈਂ ਇਹਨਾਂ ਦੀ ਭਲਾ ਵਾਸਤੇ ਮਤਲਬ ਲੈ ਕੇ ਆਈ ਹਾਂ। ਇਹਨਾਂ ਦਾ ਪਰਿਵਾਰ ਦੇ ਵਿੱਚ ਹੀ ਹੈਗਾ ਵਾ, ਇਹਦਾ ਭਰਾ ਵੀ ਹੈਗਾ ਵਾ, ਚੰਗਾ ਭਲਾ ਵਾ, ਸੁਣਿਆ ਸੁਣਿਆ ਕਿ ਬੱਤੀ ਚ ਵਾ, ਮਤਲਬ ਕਿ ਇਹਨਾਂ ਦਾ ਵਾਰਸ ਨਹੀਂ ਬਣਿਆ। ਇਹ ਪਿੰਡ 'ਚ ਰੁਲਦੇ ਫਿਰਦੇ, ਉਹ ਸ਼ਹਿਰ 'ਚ ਰਹਿੰਦਾ ਵਾ।
ਤੇ ਇਹਨਾਂ ਦਾ ਕੋਈ ਵਾਰਸ ਨਹੀਂ ਗਾ ਇਹਨਾਂ ਦਾ। ਬਸ ਇਹ ਮੇਰੇ ਘਰੇ ਚਾਹ ਰੋਟੀ ਖਾਂਦੇ ਆ, ਮੈਂ ਇਹਨਾਂ ਨੂੰ ਪੁੰਨ ਖਾਤੇ ਖਵਾਉਂਦੀ ਆ। ਤੇ ਇਹਦੀਆਂ ਅੱਖਾਂ ਮਤਲਬ ਲੋਕਾਂ ਦਾ ਕੰਮ ਕਰ ਕਰਕੇ ਬੰਦ ਹੋਈਆਂ ਸੀ, ਤੇ ਮੈਂ ਇਹਨੂੰ ਵਿਚਾਰੇ ਨੂੰ ਮਤਲਬ ਪੁੰਨ ਖਾਤੇ ਲੈ ਕੇ ਆਈ। ਮੈਨੂੰ ਸੀ ਕਿ ਇਹਦੇ ਵਿਚਾਰੇ ਦੀਆਂ ਅੱਖਾਂ ਖੁੱਲ੍ਹ ਜਾਣ, ਵੀ ਆਪਦਾ ਇਹ ਬਹਿਣ ਜੋਗਾ ਹੋ ਜਾਵੇ।
ਇਹਨਾਂ ਦੇ ਕੋਈ ਬਾਲ ਬੱਚਾ ਵੀ ਹੈਗਾ?
ਨਹੀਂ ਜੀ ਨਹੀਂ, ਰੱਬ ਦਾ ਰੂਪ ਆ।
ਰੱਬ ਰੂਪ ਹੀ ਨੇ।
ਹਾਂਜੀ, ਰੱਬ ਰੂਪ।
ਬਹੁਤ ਵਧੀਆ ਕੀਤਾ ਤੁਸੀਂ ਇਹਨਾਂ ਲੈ ਕੇ ਆਏ ਅੱਜ।
ਹਾਂਜੀ, ਬਹੁਤ ਵਧੀਆ ਵੀਰ ਜੀ। ਮੈਂ ਵੈਸੇ ਤਾਂ ਭਾਵੇਂ ਇੰਨੇ ਜ਼ਿਆਦਾ ਅਮੀਰ ਅਸੀਂ ਵੀ ਨਹੀਂ, ਪਰ ਮੈਨੂੰ ਦਇਆ ਹੀ ਇੰਨੀ ਜ਼ਿਆਦਾ ਕਿ ਮੈਂ ਇਹਨਾਂ ਨੂੰ ਲੈ ਕੇ ਆਈ। ਰੋਟੀ ਚਾਹ ਇਹਨਾਂ ਨੂੰ ਮੈਂ ਹੀ ਖਵਾਉਂਦੀ ਹਾਂ।
ਡਾਕਟਰਾਂ ਨੂੰ ਦਿਖਾਤਾ ਹੋਇਆ ਤੁਸੀਂ?
ਨਹੀਂ ਦਿਖਾਉਣਾ, ਪਰਚੀ ਦਿੱਤੀ, ਇਹਦੀਆਂ ਅੱਖਾਂ ਤੋਂ ਨਹੀਂ ਦੀਦਾ। ਹਾਂਜੀ।
ਪਰਚੀ ਬਣਾਈ ਸੀਗੀ ਇਹਨਾਂ ਦੀ?
ਹਾਂਜੀ, ਪਰਚੀ ਬਣਵਾ ਕੇ ਮੈਂ ਲੈ ਕੇ ਆਈ ਬਾਹਰੋਂ।
ਅੱਛਾ, ਤੇ ਲਿਆਓ ਪਰਚੀ ਆਪਾਂ ਦਿਖਾਈ।
ਉਹ ਦੇਤੀ।
ਗਏ ਨੇ ਅੰਦਰ?
ਹਾਂਜੀ, ਦੇ
ਅਹ ਚੱਲੀਏ, ਦਿਖਾਈਏ ਫਿਰ ਇਹਨਾਂ ਨੂੰ।
ਹੋਰ ਬਾਕੀ ਭਾੜਾ ਕਿਰਾਇਆ ਇਹਨਾਂ ਦਾ ਸਾਰਾ ਕੁਝ ਮੈਂ ਹੀ ਦੇਣਾ, ਇਹ ਰੱਬ ਦਾ ਰੂਪ ਹੀ ਹੈ।
ਲਿਆਓ ਫਿਰ ਦਿਖਾਈਏ ਭਲਾ ਇਹਨਾਂ ਨੂੰ।
ਹਾਂਜੀ।
ਆ ਜਾਓ, ਲੈ ਆਓ।
ਚਲ ਆ ਅਮਨ ਆਜਾ। ਕੁਛ ਨਹੀਂ ਹੁੰਦਾ, ਮੈਂ ਤੇਰੇ ਨਾਲ ਨਾ ਡਰਨਾ ਨਹੀਂ, ਤੈਨੂੰ ਹੋਣਾ ਕੁਛ ਨਹੀਂ, ਬਸ ਤੇਰੀ ਨਿਗਾਹ ਖੁੱਲ੍ਹਣੀ ਆ। ਉਹ ਨਹੀਂ ਦਾਖਲ ਨਹੀਂ ਕਰਨਾ, ਨਹੀਂ ਭਾਜੀ ਕਰਦੇ ਦਾਖਲ। ਸ਼ਾਂਤੀ ਸ਼ਾਂਤੀ ਨਾਲ, ਕੁਛ ਨਹੀਂ। ਮੈਂ ਤੈਨੂੰ ਕਿਹਾ ਹੀ ਨਾ ਰੋ ਏਦਾਂ ਨਾ ਕਰੀ, ਕੁਛ ਨਹੀਂ ਹੁੰਦਾ।
ਪਰਚੀ ਕਿੱਧਰ ਦੇਤੀ ਹੋਈ ਭਾਜੀ? ਪਰਚੀ ਲਿਆਇਓ ਇਹਨਾਂ ਦੀ। ਇਹ-
ਨਾ ਹੋਰ ਕੀ ਤੇਰਾ, ਕਿਹਦੇ ਨਾਂ ਤੇ ਪਰਚੀ ਕਟਾਈ? ਕਾਬਰ ਨਾ, ਤੇਰਾ ਨਾਂ ਕੀ ਆ?
ਮਹਿੰਗਾ।
ਹਾਂ, ਜੀਲਾ ਸਿੰਘ ਲਿਖਿਆ।
ਜੈਲਾ ਸਿੰਘ।
ਕੁਛ ਨਹੀਂ ਹੁੰਦਾ, ਮੈਂ ਨਾਲ ਆ, ਨਾਲ ਹੀ ਮਰ ਜਾਊਂ, ਨਾਲ ਹੀ ਲੈ ਕੇ ਆਉਂਗੀ ਬਾਹਰ ਨਾ ਮੇਰੀ ਮਿਹਨਤ ਦਾ ਮੁੱਲ। ਇਹ ਮਤਲਬ ਕਿ ਇੱਕ ਮਿੰਟ ਵੀ ਇਹਨਾਂ ਇੱਕ ਦੂਜੇ ਤੋਂ ਪਾਸੇ ਨਹੀਂ ਹੋਣਾ ਵੀ ਰੱਬ ਦਾ ਹੀ ਰੂਪ ਆ।
ਅੱਛਾ, ਤੁਹਾਡੇ ਕੋਲ ਹੀ ਜ਼ਿਆਦਾ।
ਹਾਂ, ਇਹ ਮੇਰੇ ਨ- ਮੈਂ ਆਸ਼ਾ ਇਹਨਾਂ ਨੂੰ ਘਰੇ ਵੀ ਮੈਂ ਕਰਨਾ, ਲੈ ਕੇ ਵੀ ਮੈਂ ਹੀ ਆਈ ਆ ਇਹਨਾਂ ਤੋਂ ਉੱਥੋਂ ਉੱਥੇ ਤੁਰਨ ਦਾ ਵੀ ਨਹੀਂ ਪਤਾ।
ਇਹ ਭੈਣ ਮੇਰੀ।
ਅੱਛਾ, ਭੈਣ ਆ ਤੁਹਾਡੀ?
ਆਹੋ, ਇੱਥੇ ਭੈਣ ਬਣੀ।
ਭੈਣ ਹੀ ਆਂਦਾ ਵਿਚਾਰਾ
ਵਾਹਿਗੁਰੂ ਵਾਹਿਗੁਰੂ।
ਬਾਕੀ ਵੀਰੇ ਮੈਂ ਭਰਾ ਹੀ ਸਮਝਿਆ, ਉੱਤੋਂ ਸਾਰੇ ਇਹੀ ਹੋ ਕੇ ਆਏ ਆ, ਉੱਤੋਂ ਸਾਰੇ ਇਹੀ ਆ।
ਸੋ ਗੁਰੂ ਪਿਆਰਿਓ, ਸੰਸਾਰ ਵਿੱਚ ਰੱਬ ਦੇ ਵੱਖਰੇ ਵੱਖਰੇ ਰੰਗ ਜਿਹੜੇ ਦੇਖਣ ਨੂੰ ਮਿਲਦੇ ਆ, ਉਹਨਾਂ ਹੀ ਰੰਗਾਂ ਵਿੱਚੋਂ ਰੱਬ ਦਾ ਇੱਕ ਇਹ ਵੀ ਰੰਗ ਆ, ਹਨਾ। ਤੇ ਭੈਣ ਹੀ ਸੰਭਾਲਦੀ ਪਈ ਆ। ਅੱਜ ਇੱਥੇ ਲੈ ਕੇ ਆਏ ਨੇ ਅੱਖਾਂ ਦਿਖਾਉਣ ਵਾਸਤੇ, ਰੌਸ਼ਨੀ ਘਟ ਗਈ ਅੱਖਾਂ ਦੀ। ਸੋ ਵਡਭਾਗੇ ਆ, ਗੁਰੂ ਸਾਹਿਬ ਨੇ ਆਪਾਂ ਨੂੰ ਇਹ ਸੇਵਾ ਬਖਸ਼ੀ ਆ ਤੇ ਇਹ ਆਪਾਂ ਰਲ ਮਿਲ ਕੇ ਇਦਾਂ ਹੀ ਕਰਦੇ ਰਹੀਏ, ਜ਼ਰੂਰਤਮੰਦ ਦੇ ਕੰਮ ਆਉਂਦੇ ਰਹੀਏ ਤੇ ਰੱਬ ਖੁਸ਼ ਹੁੰਦਾ। ਸੋ ਇਹ ਦੋਵੇਂ ਭਗਤ ਬੰਦੇ ਅੱਜ ਸਾਡੇ ਕੋਲ ਪਹੁੰਚੇ ਨੇ ਤੇ ਅੱਗੇ ਦੇਖਦੇ ਆ ਇਹਨਾਂ ਦੀ ਕੀ ਪ੍ਰੋਬਲਮ ਕੀ ਆ ਤੇ ਆਪਾਂ ਸਾਰੇ ਰਲ ਕੇ ਜੋ ਮਸਲਾ ਇਹਨਾਂ ਦਾ ਉਹ ਹੱਲ ਕਰ ਸਕੀਏ। ਇਹ ਸਟੋਰੀ ਮੈਂ ਤੁਹਾਡੇ ਨਾਲ ਸਾਂਝ ਕਰਦਾ ਪਿਆ। ਅੱਜ ਮੱਸਿਆ ਦਾ ਦਿਨ ਆ ਤੇ ਇਹ ਸੰਗਤਾਂ ਇੱਥੇ ਪਹੁੰਚੀਆਂ ਨੇ।
ਕੁਛ ਨਹੀਂ ਆਂਦਾ, ਉਹਨਾਂ ਅੱਖਾਂ ਵੇਖਣੀਆਂ ਤੇ ਨਹੀਂ ਕਹਿਣਾ ਸਭ ਨੂੰ ਉਹਨਾਂ ਨੇ ਕੀ ਕਿਹਾ?
ਬਸ ਅੱਖਾਂ ਹੀ ਦੇਖਣੀਆਂ।
ਉਹ ਨਹੀਂ ਕੁਛ ਆਂਦਾ। ਆਹ ਤੇ ਮਾੜਾ ਜਿਹਾ ਬਾਤ ਸਿੱਧੀ ਰਹੀ। ਆਹ ਗਾੜੀ।
ਬਿਠਾਓ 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 ਤੁਸੀਂ, ਉਹਨਾਂ ਨੂੰ ਦਿਖਦਾ ਨਹੀਂ ਹੈਗਾ।
ਨਹੀਂ।
ਕੀ ਕਹਿੰਦੇ?
ਡਾਕਟਰ ਸਾਹਿਬ ਦਾਖਲ ਨਹੀਂ ਹੋਣਾ।
ਡਰਦਾ ਵਾ ਉਹ।
ਡਰਦੇ ਨੇ।
ਨਹੀਂ ਨਹੀਂ ਦਾਖਲ ਕਰਦੇ।
ਹੁਣ ਭਾਈ ਕੁੱਟੇ ਨਾ ਮੈਨੂੰ।
ਕੁੱਟਿਆ ਤੁਹਾਨੂੰ?
ਉਹ ਕੁੱਟਿਆ ਨਾ ਮੈਨੂੰ।
ਉਹ ਨਹੀਂ ਕੁੱਟਦੇ ਭਾਊ।
ਉਹ ਨਹੀਂ ਯਾਰ, ਕੁੱਟਣਾ ਹੈ। ਅਸੀਂ ਤਾਂ ਮੰਦਾ ਬੋਲ ਕੇ ਪਛਤਾਉਂਦੇ ਆ, ਕੁੱਟਣਾ ਤਾਂ ਮੈਂ ਕਹਿੰਦਾ ਵੱਡਾ, ਬਹੁਤ ਵੱਡਾ ਪਾਪ ਆ।
ਚੱਲ ਸ਼ਾਬਾਸ਼, ਕੁਛ ਨਹੀਂ ਹੁੰਦਾ ਮੱਲਣ।
ਡਰਨਾ ਨਹੀਂ ਹੈਗਾ।
ਡਰੀ ਨਾ ਤੂੰ, ਜੋ ਹੁੰਦਾ।
ਦੇਖੋ, ਅੱਗੇ ਆਓ, ਅੱਗੇ ਆਓ।
ਨਾਲ ਕਰ ਲਓ ਭਾਜੀ, ਨਾਲ ਕਰ ਲਓ।
ਨਹੀਂ ਚੈੱਕ ਕਰਨਾ ਆ।
ਇੱਕ ਮਿੰਟ ਮੰਨ ਲੈ, ਕੁਛ ਨਹੀਂ ਹੁੰਦਾ, ਗਾਂਹ ਕਰ, ਜਿਹੜੀ ਪ੍ਰੋਬਲਮ ਦੱਸ, ਤੈਨੂੰ ਕੁਛ ਨਹੀਂ ਹੁੰਦਾ। ਮੈਂ ਤੈਨੂੰ ਕਿਹਾ ਨਾ, ਮੈਂ ਤੈਨੂੰ ਨਾਲ ਲੈ ਕੇ ਆਈ, ਡਰਨਾ ਤੇ ਤੈਨੂੰ ਕੁਛ ਨਹੀਂ ਹੁੰਦਾ, ਰੱਖਦਾ ਡਰਨਾ ਨਹੀਂ। ਸ਼ਾਬਾਸ਼, ਰੱਖਦਾ, ਕੁਛ ਨਹੀਂ ਹੁੰਦਾ ਤੈਨੂੰ। ਮੇਰਾ ਵੀਰ ਬੜਾ ਬੀਬਾ, ਤੂੰ ਆਣਾ ਨਾ ਭੈਣ ਆ, ਫਿਰ ਮੈਂ ਭੈਣ ਆ ਨਾ।
ਤੁਹਾਡੇ ਆਖੇ ਲੱਗਦੇ ਆ ਨਾ?
ਹਾਂਜੀ, ਇਹ ਮੇਰੇ ਕੋਲ ਵੀਰੇ ਉਹ ਮਤਲਬ ਕਿ ਚਾਹ ਰੋਟੀ ਖਾਣਾ, ਸਾਰਾ ਦਿਨ ਇਹਨਾਂ ਮੇਰੇ ਕੋਲ ਬੈਠੇ ਰਹਿਣਾ ਉੱਥੇ, ਤੇ ਜੀ ਕਿਤਾ ਪਿੰਡ ਚ ਗੇੜਾ ਮਾਰ ਆਉਣਾ, ਸਾਰੇ ਸੇਵਾ ਇਹਨਾਂ ਦੀ, ਮਤਲਬ ਕਿ ਰਾਹ ਮਿਲਦੇ ਵੀ ਇਹਨਾਂ ਦੀ ਸੇਵਾ ਕਰਦੇ ਆ।
ਘਰ ਕਿੱਥੇ ਇਹਨਾਂ ਦਾ?
ਘਰ ਨਹੀਂ ਇਹਨਾਂ ਦਾ ਵੀਰੇ ਹੈਗਾ, ਇਹ ਮਤਲਬ ਕਿ ਪੰਚਾਇਤ ਕੋਠਾ, ਉੱਥੇ ਰਹਿੰਦੇ ਆ। ਪਟਵਾਰਖਾਨਾ ਲਾਗੇ, ਉਹ ਚ ਕਮਰਾ ਸਵਾਰ ਕੇ ਦਿੱਤਾ, ਉਦਾਂ ਹੀ ਮਤਲਬ ਖਾਲੀ ਕਮਰੇ ਤੇ ਸਵਾਰ ਕੇ ਰਹਿਣ ਵਾਸਤੇ ਦਿੱਤਾ ਵਾ ਵੀ ਉੱਥੇ ਰਹਿਣ, ਪੱਖਾ ਲਾ ਕੇ ਦਿੱਤਾ ਵੀ ਸੌਂ ਸੌ ਜਾਇਆ ਕਰੇ। ਹਾਂਜੀ।
ਤੇ ਉਹ ਠੀਕ ਹੈ?
ਸਾਰਾ ਕੁਝ ਠੀਕ ਹੈ, ਸਿਰਫ ਨਿਗਾਹ ਹੀ ਹੈ ਵੀਰੇ ਦੀ।
ਇਹਦਾ ਤਾਂ ਆਪਰੇਸ਼ਨ ਕਰਨਾ ਪੈਣਾ, ਇਹਦਾ ਆਪਰੇਸ਼ਨ ਜ਼ਰੂਰੀ ਆ।
ਨਹੀਂ ਬੜਾ ਟਫ ਹੈ।
ਹੂੰ ਉਹ ਮੇਰੀ ਗੱਲ ਤਾਂ ਸੁਣੋ ਬਾਬਾ ਜੀ, ਕੀ ਨਾਮ ਤੁਹਾਡਾ? ਉਹ ਜੈਲਾ ਸਿੰਘ। ਇੱਥੇ ਹੋਰੇ ਕੁਝ ਲਿਖਤਾ ਇਹਨਾਂ ਨੇ।
ਨਹੀਂ।
ਜੈਲਾ ਸਿੰਘ ਹੈ, ਇੰਨਾ ਵਧੀਆ ਨਾਮ ਤੁਹਾਡਾ।
ਹਾਂਜੀ।
ਮੇਰੀ ਗੱਲ ਸੁਣੋ, ਹੁਣ ਮੈਂ ਤੁਹਾਨੂੰ ਦਿਖਦਾ ਨਹੀਂ ਬੈਠਾ ਹਨਾ, ਜੇ ਤੁਸੀਂ ਆਪਰੇਸ਼ਨ ਕਰਾ ਲਓਗੇ ਨਾ, ਫਿਰ ਤੁਸੀਂ ਜਿੱਥੇ ਮਰਜ਼ੀ ਘੁੰਮ ਫਿਰ ਸਕਦੇ ਹੋ। ਹੁਣ ਕਿਸੇ ਦੇ ਨਾਲ ਘੁੰਮਣਾ ਫਿਰਦਾ, ਆਰਾਮ ਨਾਲ ਆਪਣੇ ਕੰਮ ਕਾਰ ਕਰਿਓ।
ਇੱਥੇ ਦਾਖਲ ਨਹੀਂ ਕਰਨਾ ਬਸ।
ਦਾਖਲ ਥੋੜੀ ਕਰਨਾ ਆ।
ਇੱਥੇ ਕਰਕੇ ਤੇ ਨਾਲ ਹੀ ਭੇਜ ਦੇਣਾ ਘਰੇ।
ਪਾਣੀ ਸ਼ੁਰੂ ਕਰ ਦਿਓ ਜਾ ਕੇ।
ਹਾਂਜੀ।
ਘਰੇ ਸਲਾਹ ਕਰੋ।
ਹਾਂਜੀ।
ਸਲਾਹ ਕਰਕੇ ਆ ਜਾਓ। ਹੈ ਜਿੱਦਣ ਤੁਸੀਂ ਆਓਗੇ, ਉਦਣ ਸਾਰੇ ਟੈਸਟ ਟੁਸਟ ਕਰਕੇ ਲੈਂਸ ਨੰਬਰ ਕੱਢ ਕੇ, ਲੈਂਸ ਹੋਇਆ ਤਾਂ ਦੇਖ ਲਾਂਗੇ, ਜੇ ਨਹੀਂ ਹੋਇਆ ਤਾਂ ਇਹਨਾਂ ਨੂੰ ਮੰਗਾ ਕੇ ਤੇ ਇਹਨਾਂ ਦਾ ਆਪਾਂ ਆਪਰੇਸ਼ਨ ਕਰ ਦਾਂਗੇ।
ਹਾਂਜੀ। ਹਾਂਜੀ। ਹਾਂਜੀ।
ਆਪਰੇਸ਼ਨ ਇੱਕ ਅੱਖ ਦਾ ਹੋ ਗਿਆ, ਇਹਨਾਂ ਨੂੰ ਦਿਖਣ ਲੱਗ ਪੈਣਾ, ਇਹਨਾਂ ਨੇ ਖੁਸ਼ ਹੋ ਜਾਣਾ ਹੈ।
ਹਾਂਜੀ।
ਫਿਰ ਕੋਈ ਕੰਮ ਵੀ ਕਰ ਸਕਦੇ ਨੇ ਇਹ। ਹੁਣ ਤਾਂ ਕੋਈ ਕੰਮ ਵੀ ਨਹੀਂ ਕਰ ਸਕਦੇ ਵਿਚਾਰੇ।
ਆਹੋ।
ਨਹੀਂ, ਇਹਨਾਂ ਵਿਚਾਰਿਆਂ ਨੇ ਆਪਦੀ ਕੂੜਾ ਕੜਾ ਸੁੱਟ ਕੇ ਵਿਚਾਰਾ ਕਰਦੇ ਰਹੇ ਆ।
ਤੁਸੀਂ ਲਈ ਫਿਰਦੇ।
ਪਰ ਹੁਣ ਕੂੜਾ
ਪਰ ਹੁਣ ਦਿੱਕਤ ਆਈ ਹੈ ਵਿਚਾਰਿਆਂ ਨੂੰ। ਪਹਿਲਾਂ ਆਪਣੀ ਹਾਂਜੀ, ਇਹ ਮਤਲਬ ਕਿ ਇੱਦਾਂ ਲੋਕਾਂ ਦਾ ਕੰਮ ਕੁਮ ਕਰਕੇ ਆਪਦਾ ਸੋਹਣਾ ਗੁਜ਼ਾਰਾ ਕਰਦੇ ਸੀ।
ਕੀ ਕਰਦੇ ਹੁੰਦੇ ਸੀਗੇ?
ਹੁਣ ਨਿਗਾਹ ਜਾਣ ਦੇ ਕਾਰਨ ਹੀ ਫਿਰ ਇੱਦਾਂ ਹੀ ਵਿਚਾਰੇ ਵੀ ਹੁਣ ਤੁਰੇ ਤਾਰੇ ਫਿਰਦੇ ਆ।
ਚਲੋ ਇਹਨਾਂ ਦੀ ਫੈਮਿਲੀ, ਇਹਨਾਂ ਦੇ ਭਰਾਵਾਂ।
ਮੱਸਿਆ ਦੇ ਕੈਂਪ ਦੀ ਜਾਣਕਾਰੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਪਿਆ।
ਤੁਹਾਡੀਆਂ ਕਿਰਤ ਕਮਾਈਆਂ ਦੇ ਨਾਲ ਇਹ ਸੇਵਾ ਚੱਲਦੀ ਪਈ ਆ। Sangat Aid Medical Care Foundation ਵੱਲੋਂ ਆਪ ਸੰਗਤਾਂ ਨੂੰ ਬੇਨਤੀ ਕਰਦੇ ਆ, ਭੈਣ ਇੱਥੇ ਲੈ ਆਈ ਆ, ਕੁਝ ਦਾਰੂ ਡਾਕਟਰ ਸਾਹਿਬ ਨੇ ਲਿਖ ਕੇ ਦੇ ਦਿੱਤੇ ਨੇ, ਜਿੱਦਾਂ ਹੀ ਸੈਟਿੰਗ ਹੋਊਗੀ ਤੇ ਇਹਨਾਂ ਦਾ ਆਪਰੇਟ ਹੋਣਾ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਮੱਸਿਆ ਦੇ ਕੈਂਪ ਦੀ ਜਾਣਕਾਰੀ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਪਿਆ। ਇੱਥੇ ਨਾਲ ਹੀ ਅਸੀਂ ਇਜਾਜ਼ਤ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।